ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਨੀਦਰਲੈਂਡ ਦੇ ਵਿੱਚ ਰਹਿਣ ਵਾਲੇ ਇੱਕ ਸਿੱਖ ਪਰਮਜੀਤ ਸਿੰਘ ਨੇ ਉੱਥੋਂ ਦੇ ਇੱਕ ਗੋਰੇ ਸਿੱਖ ਸਰਦਾਰ ਦੀ ਇਹੋ ਜਿਹੀ ਘਟਨਾ ਸਾਂਝੀ ਕੀਤੀ, ਜਿਹਨੂੰ ਸੁਣ ਕੇ ਗੋਰੇ ਜਿਹੜੇ ਸੀਗੇ ਸਿੱਖੀ ਅਪਣਾਉਣ ਤੇ ਮਜਬੂਰ ਹੋ ਗਏ। ਉਹ ਘਟਨਾ ਕੀ ਸੀਗੀ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਹਾਂ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਨੀਦਰਲੈਂਡ ਵਿੱਚ ਰਹਿਣ ਵਾਲੇ ਸਰਦਾਰ ਪਰਮਜੀਤ ਸਿੰਘ ਨੇ ਉੱਥੋਂ ਦੇ ਰਹਿਣ ਵਾਲੇ ਇੱਕ ਗੋਰੇ ਸਿੱਖ ਦੀ ਅਜਿਹੀ ਘਟਨਾ ਸਾਂਝੀ ਕੀਤੀ, ਜਿਸ ਨੂੰ ਸੁਣ ਕੇ ਇਹੀ ਲੱਗਦਾ ਹੈ ਕਿ ਪਰਮਾਤਮਾ ਦੀਆਂ ਖੇਡਾਂ ਨੂੰ ਸਮਝਣਾ ਕੋਈ ਸੌਖੀ ਗੱਲ ਨਹੀਂ। ਗੋਰਾ ਸਿੱਖ ਜਦੋਂ ਆਪਣੀ ਸਿੱਖੀ ਛੱਡਣ ਜਾ ਰਿਹਾ ਸੀ, ਤਾਂ ਪਰਮਾਤਮਾ ਨੇ ਉਸ ਨਾਲ ਕੁਝ ਅਜਿਹਾ ਕੀਤਾ, ਜਿਸ ਨੂੰ ਦੇਖ ਕੇ ਬਾਕੀ ਵੀ ਕਈ ਸਾਰੇ ਗੋਰੇ ਸਿੱਖੀ ਅਪਣਾਉਣ ਜਾ ਰਹੇ ਹਨ। ਪਰਮਜੀਤ ਸਿੰਘ ਦੱਸਦੇ ਹਨ ਕਿ ਨੀਦਰਲੈਂਡ ਵਿੱਚ ਉਹਨਾਂ ਦਾ ਇੱਕ ਫਾਰਮ ਹੈ, ਜਿੱਥੇ ਉਹ ਫਲਾਂ ਦੀ ਖੇਤੀ ਕਰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹ ਪਿਛਲੇ 15 ਸਾਲਾਂ ਤੋਂ ਨੀਦਰਲੈਂਡ ਵਿੱਚ ਰਹਿ ਰਹੇ ਹਨ ਤੇ ਉਹਨਾਂ ਦਾ ਕਾਰੋਬਾਰ ਵੀ ਹੁਣ ਕਾਫੀ ਚੰਗਾ ਹੈ। ਉਹਨਾਂ ਦੇ ਫਾਰਮ ਤੋਂ ਥੋੜ੍ਹੀ ਜਿਹੀ ਦੂਰ ਇੱਕ ਜੰਗਲ ਵੀ ਹੈ, ਪਰ ਜੰਗਲ ਦੇ ਆਸ-ਪਾਸ ਆਬਾਦੀ ਵੀ ਬਹੁਤ ਹੈ। ਪਰਮਜੀਤ ਸਿੰਘ ਦੱਸਦੇ ਹਨ ਕਿ ਸਾਡੇ ਫਾਰਮ ਦੇ ਨੇੜੇ ਜਿਹੜਾ ਜੰਗਲ ਹੈ, ਉਸ ਜੰਗਲ ਵਿੱਚ ਇੱਕ ਗੋਰਾ ਸਿੱਖ ਕਈ ਵਾਰ ਫੋਟੋਗ੍ਰਾਫੀ ਕਰਨ ਆਉਂਦਾ ਸੀ। ਤਾਂ ਇੱਕ ਦਿਨ ਮੈਂ ਉਸ ਨਾਲ ਜਾਣ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਉਸ ਦੇ ਅੰਮ੍ਰਿਤਧਾਰੀ ਹੋਣ ਦਾ ਕਾਰਨ ਪੁੱਛਿਆ, ਤਾਂ ਉਸ ਗੋਰੇ ਸਿੱਖ ਨੇ ਮੈਨੂੰ ਦੱਸਿਆ ਕਿ ਇੱਕ ਵਾਰ ਮੈਂ ਸ਼੍ਰੀ ਦਰਬਾਰ ਸਾਹਿਬ ਗਿਆ ਸੀ ਉੱਥੋਂ ਦੀਆਂ ਫੋਟੋਆਂ ਲੈਣ ਵਾਸਤੇ, ਪਰ ਜਾ ਕੇ ਜਦੋਂ ਮੈਂ ਸਿੱਖ ਇਤਿਹਾਸ ਬਾਰੇ ਜਾਣਿਆ ਤੇ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ ਸੁਣਿਆ, ਤਾਂ ਮੇਰੇ ਦਿਲ ਵਿੱਚ ਸਿੱਖੀ ਪ੍ਰਤੀ ਕਾਫੀ ਸਤਿਕਾਰ ਆ ਗਿਆ ਤੇ ਹੌਲੀ-ਹੌਲੀ ਇੱਕ ਦਿਨ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਮੈਂ ਵੀ ਸਿੰਘ ਸਜ ਗਿਆ। ਸਿੰਘ ਸਜਣ ਤੋਂ ਬਾਅਦ ਮੇਰੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਆਇਆ ਤੇ ਮੈਂ ਪਹਿਲਾਂ ਨਾਲੋਂ ਬਹੁਤ ਖੁਸ਼ ਸੀ, ਪਰ ਮੇਰੇ ਪਰਿਵਾਰ ਵਾਲਿਆਂ ਨੂੰ ਮੇਰੇ ਸਿੰਘ ਸਜਣ ਤੇ ਆਪੱਤੀ ਸੀ। ਪਤਾ ਨਹੀਂ ਕਿਉਂ ਉਹਨਾਂ ਨੂੰ ਇਦਾਂ ਲੱਗਦਾ ਸੀ ਕਿ ਅੰਮ੍ਰਿਤਧਾਰੀ ਹੋਣ ਤੋਂ ਬਾਅਦ ਮੈਂ ਕੰਮ ਉੱਤੇ ਧਿਆਨ ਨਹੀਂ ਦੇ ਰਿਹਾ। ਉਹ ਮੈਨੂੰ ਅਕਸਰ ਬੋਲਦੇ ਸੀ ਕਿ ਅਸੀਂ ਜਦੋਂ ਵੀ ਤੈਨੂੰ ਦੇਖਦੇ ਹਾਂ, ਤੂੰ ਪਾਠ ਹੀ ਕਰਦਾ ਰਹਿੰਦਾ ਹੈ ਤੇ ਪੈਸੇ ਵੀ ਘੱਟ ਕਮਾ ਰਿਹਾ ਹੈ। ਹਾਲਾਂਕਿ ਇਦਾਂ ਦਾ ਕੁਝ ਵੀ ਨਹੀਂ ਸੀ, ਪਰ ਮੇਰੇ ਪਰਿਵਾਰ ਨੂੰ ਇਦਾਂ ਹੀ ਲੱਗਦਾ ਸੀ। ਕੁਝ ਸਮੇਂ ਬਾਅਦ ਮੇਰੇ ਪਿਤਾ ਬਿਮਾਰ ਹੋ ਗਏ ਤੇ ਬਿਮਾਰ ਹੀ ਮੈਨੂੰ ਇਦਾਂ ਬੋਲਦੇ ਰਹੇ ਕਿ ਤੂੰ ਅੰਮ੍ਰਿਤ ਛਕ ਕੇ ਠੀਕ ਨਹੀਂ ਕੀਤਾ, ਉਹਨਾਂ ਨੇ ਤੈਨੂੰ ਆਪਣੀਆਂ ਗੱਲਾਂ ਵਿੱਚ ਭਰਮਾ ਲਿਆ ਹੈ। ਪਾਠ ਨੇ ਤੈਨੂੰ ਕੁਝ ਨਹੀਂ ਦੇਣਾ, ਪਰ ਪੈਸੇ ਨੇ ਤੈਨੂੰ ਸਭ ਕੁਝ ਦੇਣਾ ਹੈ। ਮੇਰੇ ਪਿਤਾ ਬਿਮਾਰ ਸਨ ਤੇ ਅਜਿਹੀਆਂ ਹੀ ਗੱਲਾਂ ਕਰਦੇ ਰਹਿੰਦੇ ਸਨ ਤੇ ਇੱਕ ਦਿਨ ਉਹਨਾਂ ਦੀਆਂ ਗੱਲਾਂ ਮੇਰੇ ਉੱਪਰ ਭਾਰੀ ਹੋ ਗਈਆਂ ਤੇ ਮੈਨੂੰ ਵੀ ਇਦਾਂ ਲੱਗਣ ਲੱਗਾ ਕਿ ਸ਼ਾਇਦ ਮੈਂ ਅੰਮ੍ਰਿਤ ਛਕ ਕੇ ਗਲਤੀ ਕਰ ਲਈ ਹੈ, ਕਿਉਂਕਿ ਮੇਰੇ ਪਰਿਵਾਰ ਨੇ ਮੇਰੇ ਉੱਪਰ ਬਹੁਤ ਪ੍ਰੈਸ਼ਰ ਪਾਇਆ ਹੋਇਆ ਸੀ। ਤੇ ਅਖੀਰਕਾਰ ਇੱਕ ਦਿਨ ਮੈਂ ਸਿੱਖੀ ਛੱਡਣ ਦਾ ਫੈਸਲਾ ਕਰ ਲਿਆ।
ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਤਾਂ ਮੇਰੇ ਇੱਕ ਦੋਸਤ ਨੇ ਮੈਨੂੰ ਸਲਾਹ ਦਿੱਤੀ ਕਿ ਜੇਕਰ ਤੂੰ ਸਿੱਖੀ ਛੱਡਣਾ ਹੀ ਚਾਹੁੰਦਾ ਹੈ, ਤਾਂ ਉਸ ਤੋਂ ਪਹਿਲਾਂ ਤੈਨੂੰ ਇੱਕ ਵਾਰੀ ਸ਼੍ਰੀ ਦਰਬਾਰ ਸਾਹਿਬ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਇਹ ਸਭ ਕੁਝ ਉੱਥੋਂ ਹੀ ਸ਼ੁਰੂ ਹੋਇਆ ਸੀ। ਸੋ ਕੰਮ ਤੋਂ ਛੁੱਟੀ ਲੈ ਕੇ ਮੈਂ ਇੰਡੀਆ ਦੀਆਂ ਟਿਕਟਾਂ ਕਰਾਈਆਂ ਤੇ ਸ਼੍ਰੀ ਦਰਬਾਰ ਸਾਹਿਬ ਪਹੁੰਚ ਗਿਆ। ਮੈਂ ਅੰਦਰੋਂ ਪੂਰੀ ਤਰ੍ਹਾਂ ਟੁੱਟਿਆ ਹੋਇਆ ਸੀ, ਕਿਉਂਕਿ ਮੈਂ ਬਹੁਤ ਪਰੇਸ਼ਾਨ ਸੀ। ਰਾਤ ਦਾ ਸਮਾਂ ਸੀ ਤੇ ਮੱਥਾ ਟੇਕਣ ਲਈ ਮੈਂ ਅੰਦਰ ਨਹੀਂ ਗਿਆ ਤੇ ਬਾਹਰ ਹੀ ਪਰਿਕਰਮਾ ਵਿੱਚ ਲੇਟ ਗਿਆ। ਸੋਚਿਆ ਕਿ ਅੰਮ੍ਰਿਤ ਵੇਲੇ ਸੇਵਾਦਾਰ ਮੈਨੂੰ ਆਪੇ ਹੀ ਉਠਾ ਦੇਣਗੇ। ਇਹ ਸੋਚ ਕੇ ਮੈਂ ਉੱਥੇ ਹੀ ਲੰਮੇ ਪੈ ਗਿਆ। ਹਾਲੇ ਮੇਰੀ ਅੱਖ ਲੱਗੀ ਹੀ ਸੀ ਕਿ ਇੱਕ ਸਿੰਘ ਨੇ ਮੈਨੂੰ ਉਠਾ ਦਿੱਤਾ। ਮੈਨੂੰ ਇਦਾਂ ਲੱਗ ਰਿਹਾ ਸੀ ਕਿ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ ਤੇ ਮੈਂ ਕਿਹਾ, ਚਲੋ ਥੋੜ੍ਹੀ ਜਿਹੀ ਸਫਾਈ ਕਰ ਲੈਂਦੇ ਹਾਂ। ਪਰ ਉਸ ਸਿੰਘ ਨੇ ਮੈਨੂੰ ਸੇਵਾ ਕਰਨ ਤੋਂ ਨਾਂਹ ਕਰ ਦਿੱਤੀ ਤੇ ਕਿਹਾ ਕਿ ਤੈਨੂੰ ਗੁਰੂ ਰਾਮਦਾਸ ਜੀ ਨੇ ਬੁਲਾਇਆ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਉਹ ਸਿੰਘ ਮੇਰੇ ਨਾਲ ਇੰਗਲਿਸ਼ ਵਿੱਚ ਗੱਲ ਕਰ ਰਿਹਾ ਸੀ। ਮੈਂ ਉਸ ਸਿੰਘ ਦੇ ਨਾਲ ਚੱਲ ਪਿਆ ਤੇ ਦੇਖਦੇ ਹੀ ਦੇਖਦੇ ਕੁਝ ਹੋਰ ਸਿੰਘ ਵੀ ਸਾਡੇ ਪਿੱਛੇ ਆ ਗਏ। ਪਰ ਉਸ ਵੇਲੇ ਮੈਂ ਬਹੁਤ ਘਬਰਾ ਗਿਆ ਜਦੋਂ ਸਾਡੇ ਨਾਲ ਇੱਕ ਸ਼ੇਰ ਵੀ ਚੱਲਣ ਲੱਗਾ ਤੇ ਇਹ ਸਭ ਕੁਝ ਜੋ ਵੀ ਚੱਲ ਰਿਹਾ ਸੀ, ਮੇਰੀ ਸਮਝ ਤੋਂ ਬਾਹਰ ਸੀ। ਜਦੋਂ ਥੋੜ੍ਹੀ ਹੋਰ ਅੱਗੇ ਗਏ ਤਾਂ ਅੱਗੇ ਜਾ ਕੇ ਮੈਨੂੰ ਇੱਕ ਇਲਾਹੀ ਪ੍ਰਕਾਸ਼ ਦਿਖਾਈ ਦਿੱਤਾ। ਜਦੋਂ ਅੰਦਰ ਗਿਆ ਤਾਂ ਸਭ ਤੋਂ ਪਹਿਲਾਂ ਮੈਨੂੰ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਦਰਸ਼ਨ ਹੋਏ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਹੋ ਰਹੀ ਸੀ ਕਿ ਮੈਂ ਉਹਨਾਂ ਦੇ ਚਰਨਾਂ ਤੋਂ ਨਿਗਾਹ ਹਟਾ ਕੇ ਉਹਨਾਂ ਦੇ ਇਲਾਹੀ ਚਿਹਰੇ ਵੱਲ ਦੇਖਾਂ। ਇੰਨੇ ਨੂੰ ਗੁਰੂ ਰਾਮਦਾਸ ਜੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ ਕਿ ਤੂੰ ਅੰਦਰ ਮੱਥਾ ਟੇਕਣ ਕਿਉਂ ਨਹੀਂ ਆਇਆ? ਮੇਰਾ ਸਰੀਰ ਇੰਨਾ ਕੁ ਹਲਕਾ ਹੋ ਚੁੱਕਿਆ ਸੀ ਕਿ ਮੇਰਾ ਕੁਝ ਵੀ ਬੋਲਣ ਨੂੰ ਜੀ ਨਹੀਂ ਕਰ ਰਿਹਾ ਸੀ ਤੇ ਮੈਂ ਚੁੱਪਚਾਪ ਗੁਰੂ ਜੀ ਦੇ ਚਰਨਾਂ ਨੂੰ ਨਿਹਾਰਦਾ ਰਿਹਾ। ਇੰਨੇ ਨੂੰ ਗੁਰੂ ਸਾਹਿਬ ਜੀ ਦੀ ਦੁਬਾਰਾ ਤੋਂ ਆਵਾਜ਼ ਆਈ ਕਿ ਜਾਓ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਗੁਰੂ ਸਾਹਿਬ ਜੀ ਦੇ ਇਹਨਾਂ ਬਚਨਾਂ ਤੋਂ ਬਾਅਦ ਉਹ ਸਿੰਘ ਮੈਨੂੰ ਵਾਪਿਸ ਲੈ ਆਏ। ਹੈਰਾਨੀ ਤਾਂ ਇਸ ਗੱਲ ਦੀ ਸੀ ਕਿ ਇਹ ਸਭ ਕੁਝ ਮੇਰੇ ਸਰੀਰ ਨਾਲ ਨਹੀਂ ਬਲਕਿ ਮੇਰੀ ਆਤਮਾ ਨਾਲ ਵਾਪਰ ਰਿਹਾ ਸੀ, ਕਿਉਂਕਿ ਇੰਨੇ ਨੂੰ ਇੱਕ ਸੇਵਾਦਾਰ ਨੇ ਮੈਨੂੰ ਆਣ ਉਠਾਇਆ ਤੇ ਕਿਹਾ ਕਿ ਉੱਠ ਜਾਓ, ਸੇਵਾ ਚੱਲ ਰਹੀ ਹੈ। ਮੈਨੂੰ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਇੱਕ ਸੁਪਨਾ ਹੈ। ਤੇ ਜਦੋਂ ਮੈਂ ਉੱਠਦਾ ਹਾਂ ਤਾਂ ਉੱਠ ਕੇ ਕੀ ਦੇਖਦਾ ਹਾਂ ਕਿ ਮੇਰੇ ਹੱਥਾਂ ਉੱਪਰ ਦੇਗ ਦਾ ਘਿਓ ਲੱਗਾ ਹੋਇਆ ਸੀ। ਇਸ ਘਟਨਾ ਨੇ ਮੇਰੇ ਉੱਪਰ ਫਿਰ ਤੋਂ ਪ੍ਰਭਾਵ ਪਾਇਆ, ਪਰ ਮੈਨੂੰ ਹਾਲੇ ਵੀ ਇਹ ਸਮਝ ਨਹੀਂ ਆ ਰਿਹਾ ਸੀ ਕਿ ਇਹ ਇੱਕ ਸੁਪਨਾ ਸੀ ਜਾਂ ਫਿਰ ਗੁਰੂ ਸਾਹਿਬ ਜੀ ਦਾ ਕੋਈ ਸੰਕੇਤ ਸੀ। ਸੋਚਣ ਸਮਝਣ ਤੋਂ ਬਾਅਦ ਮੈਂ ਸਿੱਖੀ ਛੱਡਣ ਦਾ ਫੈਸਲਾ ਕੈਂਸਲ ਕਰ ਦਿੱਤਾ ਤੇ ਵਾਪਸ ਨੀਦਰਲੈਂਡ ਆ ਗਿਆ। ਮੈਂ ਆਪਣਾ ਕੰਮ ਦੁਬਾਰਾ ਤੋਂ ਸ਼ੁਰੂ ਕੀਤਾ ਤੇ ਹੌਲੀ-ਹੌਲੀ ਮੇਰੇ ਕੰਮ ਵਿੱਚ ਵੀ ਤਰੱਕੀ ਹੋਣ ਲੱਗੀ, ਜਿਸ ਨਾਲ ਮੇਰੇ ਪਰਿਵਾਰ ਨੂੰ ਵੀ ਤਸੱਲੀ ਹੋ ਗਈ।
ਫਿਰ ਇੱਕ ਦਿਨ ਮੇਰੀ ਕੰਪਨੀ ਦਾ ਬੌਸ ਤੇ ਕੁਝ ਹੋਰ ਅਫਸਰ ਫੋਟੋਗ੍ਰਾਫੀ ਕਰਨ ਲਈ ਇਸ ਜੰਗਲ ਵਿੱਚ ਆਏ ਤੇ ਫੋਟੋਗ੍ਰਾਫੀ ਕਰਦੇ ਕਰਦੇ ਅਸੀਂ ਜੰਗਲ ਦੇ ਕਾਫੀ ਅੰਦਰ ਤੱਕ ਚਲੇ ਗਏ, ਕਿਉਂਕਿ ਇਹ ਮੇਰੀ ਕੰਪਨੀ ਲਈ ਇੱਕ ਬਹੁਤ ਵੱਡਾ ਪ੍ਰੋਜੈਕਟ ਸੀ। ਜਦੋਂ ਥੋੜ੍ਹੀ ਅੱਗੇ ਗਏ ਤਾਂ ਇੱਕ ਖਤਰਨਾਕ ਭਾਲੂ ਨੇ ਸਾਡੇ ਕਾਫਲੇ ਉੱਪਰ ਹਮਲਾ ਕਰ ਦਿੱਤਾ ਤੇ ਦੇਖਦੇ ਹੀ ਦੇਖਦੇ ਉਹ ਭਾਲੂ ਮੇਰੇ ਵੱਲ ਵਧਣ ਲੱਗਾ। ਭਾਲੂ ਇੰਨਾ ਖੂੰਖਾਰ ਸੀ ਕਿ ਮੈਨੂੰ ਆਪਣੀ ਮੌਤ ਨਜ਼ਰ ਆਉਣ ਲੱਗੀ, ਪਰ ਇੰਨੇ ਨੂੰ ਹੀ ਇੱਕ ਸ਼ੇਰ ਉਸ ਭਾਲੂ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਦੇਖਦੇ ਹੀ ਦੇਖਦੇ ਉਸ ਭਾਲੂ ਨੂੰ ਜੰਗਲ ਦੇ ਅੱਗੇ ਤੱਕ ਭਜਾ ਕੇ ਲੈ ਗਿਆ। ਸਾਰੇ ਜਾਣੇ ਇਸ ਗੱਲ ਤੋਂ ਹੈਰਾਨ ਸੀ ਕਿ ਇਹ ਸ਼ੇਰ ਆਇਆ ਕਿੱਥੋਂ ਤੇ ਕਿਉਂ ਆਇਆ, ਕਿਉਂਕਿ ਉਸ ਇਲਾਕੇ ਵਿੱਚ ਸ਼ੇਰ ਹੁੰਦੇ ਹੀ ਨਹੀਂ ਸਨ। ਪਰ ਮੈਨੂੰ ਇਸ ਗੱਲ ਦੀ ਸਮਝ ਆ ਚੁੱਕੀ ਸੀ ਕਿ ਸਿੱਖੀ ਛੱਡਣ ਵੇਲੇ ਮੈਨੂੰ ਇਹੀ ਸ਼ੇਰ ਦਿਖਾਈ ਦਿੱਤਾ ਸੀ। ਹੋਵੇ ਨਾ ਹੋਵੇ, ਇਹ ਸਭ ਗੁਰੂ ਰਾਮਦਾਸ ਜੀ ਦੀ ਹੀ ਕਰਨੀ ਹੈ। ਮੇਰੇ ਨਾਲ ਵਾਪਰੀ ਇਹ ਸਾਰੀ ਘਟਨਾ ਮੈਂ ਆਪਣੇ ਪਰਿਵਾਰ ਨਾਲ ਸਾਂਝੀ ਕੀਤੀ ਤੇ ਆਪਣੇ ਪਰਿਵਾਰ ਨੂੰ ਵੀ ਮੱਥਾ ਟਿਕਾਉਣ ਲਈ ਸ਼੍ਰੀ ਦਰਬਾਰ ਸਾਹਿਬ ਲੈ ਕੇ ਆਇਆ। ਤੇ ਹੁਣ ਮੇਰੇ ਪਰਿਵਾਰ ਵਿੱਚੋਂ ਮੇਰੇ ਮਾਤਾ ਤੇ ਪਿਤਾ ਨੇ ਵੀ ਅੰਮ੍ਰਿਤ ਛਕ ਲਿਆ ਹੈ ਤੇ ਉਹਨਾਂ ਦੇ ਉੱਪਰ ਵੀ ਇਸ ਵੇਲੇ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਹੈ। ਸਤਿਨਾਮ।
ਵੀਡੀਓ ਵੇਖ ਕੇ ਇੱਕ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਰੱਬ ਦੇ ਕੰਮਾਂ ਨੂੰ ਜਾਣਨਾ ਕੋਈ ਸੌਖਾ ਨਹੀਂ ਹੈ। ਕੁਝ ਚੀਜ਼ਾਂ ਜਿਹੜੀਆਂ ਸਾਨੂੰ ਲੱਗਦੀਆਂ ਹੈ ਕਿ ਸਾਡੇ ਹੱਕ 'ਚ ਉਹ ਨਹੀਂ ਹੈਗੀਆਂ, ਅਸੀਂ ਕਿਉਂਕਿ ਇਨਸਾਨ ਹੈਗੇ ਆਂ, ਅਸੀਂ ਆਪਣੀ ਅਕਲ ਦੇ ਹਿਸਾਬ ਨਾਲ ਕੰਮ ਕਰੀਦਾ ਹੈ। ਜੇਹੜੀ ਚੀਜ਼ ਸਾਨੂੰ ਇਹ ਅੱਖਾਂ ਨੂੰ ਚੰਗੀ ਲੱਗਦੀ ਹੈ, ਸਾਨੂੰ ਫਾਇਦਾ ਨਜ਼ਰ ਆਉਂਦਾ, ਉਹਨੂੰ ਅਸੀਂ ਅਪਣਾ ਲਈਦਾ ਹੈ ਤੇ ਜਿਹੜੀ ਚੀਜ਼ ਸਾਨੂੰ ਬਜ਼ਾਹਿਰ ਲੱਗਦਾ ਹੈ ਕਿ ਸ਼ਾਇਦ ਇਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ ਹੈ ਜਾਂ ਇਸ ਦੀ ਵਜ੍ਹਾ ਤੋਂ ਲੋਕ ਜਿਹੜੇ ਆ ਸਾਡੇ ਨਾਲ ਜੁੜੇ ਹੋਏ ਆ, ਉਹ ਰਾਜ਼ੀ ਨਹੀਂ ਹੈਗੇ, ਤੇ ਅਸੀਂ ਉਹਨੂੰ ਛੱਡਣ ਤੇ ਤਿਆਰ ਹੋ ਜਾਈਦਾ ਹੈ। ਬਾਜ਼ ਦਫਾ ਰੱਬ ਸਾਨੂੰ ਮੁਖ਼ਤਲਿਫ ਇਸ਼ਾਰਿਆਂ ਦੇ ਜ਼ਰੀਏ ਇਹ ਚੀਜ਼ ਸਮਝਾ ਦਿੰਦਾ ਹੈ ਕਿ ਇਹ ਚੀਜ਼ ਜਿਹੜੀ ਜਿਹਨੂੰ ਅਸੀਂ ਛੱਡਣ ਜਾ ਰਹੇ ਹਾਂ, ਇਹ ਸਾਡੇ ਹੱਕ ਦੇ ਵਿੱਚ ਬਿਹਤਰ ਹੈਗੀ ਹੈ, ਇਹਦੇ ਵਿੱਚ ਰੱਬ ਦੀ ਮਰਜ਼ੀ ਸ਼ਾਮਲ ਹੈਗੀ ਹੈ। ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ ਹੈ, ਤੁਸੀਂ ਕੀ ਰਾਏ ਰੱਖਦੇ ਜੇ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।